ਉਹਨਾਂ 'ਚ ਖਾਸੀਅਤ ਇਹੀ ਰਹੀ ਹੈ, ਜਿਵੇਂ ਇਹ ਝੋਟੀ ਦਾ ਦੱਸਿਆ ਵੀ ਲੰਮਾ ਟਾਈਮ ਦੁੱਧ ਦਿੰਦੀਆਂ ਨੇ, ਡਰਾਈ ਤੁਹਾਨੂੰ ਕਰਨੀਆਂ ਪੈਣਗੀਆਂ।
ਠੀਕ ਹੈ ਜੀ।
ਸੂਈ ਵਧੀਆ ਦੁੱਧ ਦਿੱਤਾ ਤੇ ਘਰ ਦੇ ਕਹਿੰਦੇ ਝੋਟੀ ਵੇਚਣੀ ਨਹੀਂ ਹੈਗੀ।
ਠੀਕ ਹੈ। ਅੱਛਾ, ਪਹਿਲੇ ਸੂਏ?
ਪਹਿਲੇ ਸੂਏ 13 ਕਿਲੋ ਤੋਂ ਲੈ ਕੇ 18 ਕਿਲੋ ਤੋਂ ਉੱਪਰ ਤੱਕ ਦੁੱਧ ਕੱਢਿਆ ਪਹਿਲਣਾ ਝੋਟੀਆਂ ਨੇ।
ਪਹਿਲਣਾ। ਮੂੰਹੋਂ ਚਾਰ ਦੰਦ ਆ ਦੋਸਤੋ ਹਜੇ।
3.5 3.75 ਕਿਲੋ ਦੁੱਧ ਤੇ ਆਪਾਂ ਡਰਾਈ ਕਰੀ ਆ ਇਹ ਤਿੰਨ ਥਣਾਂ 'ਚ।
ਕਿੰਨਾ ਟਾਈਮ ਦੁੱਧ ਦੇ ਗਈ ਸੀਗੀ ਫਿਰ?
ਮੈਂ ਬਾਈ ਸਾਰੀ 2.5 ਮਹੀਨੇ ਛੱਡੀ ਆ।
2.5 ਮਹੀਨੇ ਛੱਡੀ ਆ।
1.5 ਮਹੀਨਾ ਹੋ ਗਿਆ ਮੈਨੂੰ ਦੁੱਧੋਂ ਛੱਡੀ ਨੂੰ। ਆ 25 ਦਿਨ ਰਹਿੰਦੇ ਆ ਇਹਦੇ ਤੇ ਵਿੱਚੇ ਲਾ ਕੇ ਪੂਰੇ 2.5 ਮਹੀਨੇ ਲਾਓ।
ਠੀਕ ਹੈ। ਅੱਛਾ, ਬਸ 2.5 ਕੁ ਮਹੀਨੇ ਬਣਦੇ ਆ।
ਹਾਂ, ਆ ਇਹਦੇ ਕਵੈਣੀ ਵਾਲੇ ਥਣ ਦੇਖ ਲਓ, ਤੁਹਾਨੂੰ ਛੋਟੇ ਦਿਖਾ ਰਹੀ ਉਹਨੇ ਮੈਨੂੰ ਆਖਿਆ, ਕਹਿੰਦਾ ਸੁਖਵੀਰ ਨੇ ਆਖਿਆ ਵੀ ਦੁੱਧ ਨਹੀਂ।
ਚੌੜਾਈ ਦੇਖੋ ਕਿੰਨੀ ਹੈਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਬਲੀ ਪੰਨੂ ਫਾਰਮ ਦੀ ਝੋਟੀ ਦਿਖਾਉਣੀ ਹੈਗੀ। ਦੂਜੇ ਸੂਏ ਸੂਣ ਲਈ ਇਹ ਤਿਆਰ ਹੈਗੀ ਤੇ ਕਿੰਨਾ ਇਹਨੇ ਦੁੱਧ ਦਿੱਤਾ, ਕੀ ਮਾਂ ਦਾ ਰਿਕਾਰਡ ਆ, A to Z detail ਆਪਾਂ ਸਾਰੀ ਬਾਈ ਤੋਂ ਲਵਾਂਗੇ। ਪਿੰਡ ਬਿਗੜਵਾਲ ਤੇ ਜ਼ਿਲ੍ਹਾ ਸੰਗਰੂਰ ਪੈ ਜਾਂਦਾ ਇਹਨੂੰ। ਤੇ ਆਜੋ ਆਪਾਂ ਬਾਈਆਂ ਨਾਲ ਗੱਲਬਾਤ ਕਰਾਉਂਦੇ ਆ ਤੇ ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ,
ਤੇ ਬਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਤਜਿੰਦਰ ਸਿੰਘ ਹੈ, ਪਿੰਡ ਬਿਗੜਵਾਲ ਹੈ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਆਪਣੇ ਜਿਹੜੇ ਇਹ ਪਸ਼ੂ ਰੱਖੇ ਹੋਏ ਹੈਗੇ ਤੇ ਆਪਣੇ ਯਾਨੀ ਕਿ ਇਹ ਬਰੀਡਿੰਗ ਤੇ ਕੰਮ ਆ, ਹਨਾ?
ਹਾਂਜੀ
ਠੀਕ ਹੈ। ਤੇ ਜਿਹੜੀ ਆਪਾਂ ਇਹ ਝੋਟੀ ਦੀ ਡਿਟੇਲ ਪੁੱਛਣੀ ਹੈਗੀ ਹੈ ਨਾ, ਕਿਹੜੇ ਬੁੱਲ ਦੀ ਹੈਗੀ ਇਹ?
ਹਾਂਜੀ, ਇਹ ਵੀਰੇ ਬਲੀ ਦੀ ਹੈ, ਪੰਨੂ ਫਾਰਮ ਦੀ।
ਬਲੀ ਪੰਨੂ ਫਾਰਮ।
ਹਾਂਜੀ,
ਠੀਕ ਹੈ। ਤੇ ਆਪਣੀ ਇਹ ਘਰ ਦੀ ਪਾਲੀ ਵੀ ਹੈ ਨਾ?
ਘਰ ਦੀ ਪਾਲੀ ਹੈ, ਇਹਦੀ ਮਾਂ ਵੀ ਵੀਰੇ ਆਪਣੇ ਘਰ ਦੀ ਪਾਲੀ ਹੋਈ ਸੀ,
ਠੀਕ ਹੈ। ਮਾਂ ਵੀ ਆਪਣੇ ਜਾਣੀ ਘਰ ਦੀ ਸੀਗੀ।
ਘਰ ਦੀ ਸੀ।
ਠੀਕ ਹੈ। ਠੀਕ ਹੈ। ਵੀ ਆਪਾਂ ਬਲੀ ਦਾ ਸੀਮਨ ਲਾਇਆ ਸੀਗਾ।
ਬਿਲਕੁਲ ਵੀਰੇ।
ਠੀਕ ਹੈ। ਤੇ ਹੁਣ ਇਹ ਕਿਹੜੇ ਸੂਏ ਸੂਣੀ ਹੈਗੀ?
ਦੂਜੇ ਸੂਏ ਸੂਣੀ ਆ ਬਾਈ, ਮੂੰਹੋਂ ਚਾਰ ਦੰਦ ਹੈ।
ਅੱਛਾ, ਮੂੰਹੋਂ ਚਾਰ ਦੰਦ ਹੈਗੀ।
ਹਾਂ
ਠੀਕ ਹੈ। ਦੰਦ ਦਿਖਾ ਦੂਗੀ?
ਹਾਂਜੀ,
ਦਿਖਾਇਓ।
ਵਧੀਆ।
ਮੂੰਹੋਂ ਚਾਰ ਦੰਦ ਆ ਦੋਸਤੋ ਹਜੇ, ਤੇ ਦੇਖ ਸਕਦੇ ਹੋ ਤੁਸੀਂ।
ਹਾਂਜੀ, ਆ ਦੋ ਕੰਨੀਆਂ ਪਿੱਛੇ ਸਾਈਡਾਂ ਤੇ ਖੜੀਆਂ।
ਦੋ ਦੋ ਕੰਨੀਆਂ ਖੜੀਆਂ ਨੇ ਸਾਈਡਾਂ ਤੇ।
ਹਾਂ ਬਸ ਠੀਕ ਆ, ਠੀਕ ਆ। ਤੇ ਪਹਿਲੇ ਸੂਏ ਫਿਰ ਇਹ ਛੋਟੀ ਉਮਰ 'ਚ ਸੂਪੀ ਹੈ ਨਾ?
ਪਹਿਲੇ ਸੂਏ ਹਾਂ ਬਾਈ, ਖੀਰੀ ਸੂਈ ਸੀ ਇਹਨੇ, 20 ਕੁ ਦਿਨਾਂ ਬਾਅਦ ਦੰਦ
ਖੀਰੀ ਸੂਈ ਸੀ।
ਖੀਰੀ ਸੂਪੀ ਸੀਗੀ।
ਦੇਖਦੀ ਸੀ ਇਹ।
ਠੀਕ ਆ। ਮਤਲਬ ਦੂਜੇ ਸੂਏ ਕਈ ਵਾਰੀ ਪਹਿਲਾਂ ਝੋਟੀਆਂ ਚਾਰ ਚਾਰ ਦੰਦ ਸੂੰਦੀਆਂ ਹਨਾ।
ਹਾਂ
ਠੀਕ ਹੈ। ਤੇ ਇਹਦਾ ਕੀ ਬਈ ਰਿਕਾਰਡ ਰਿਹਾ ਦੁੱਧ ਦਾ?
ਬਾਈ, ਇਹਦੀ ਮਾਂ ਦਾ ਦੁੱਧ ਤਾਂ 8 ਕਿਲੋ ਸੀਗਾ।
ਅੱਛਾ, ਮਾਂ ਦਾ ਦੁੱਧ 8 ਕਿਲੋ ਸੀਗਾ।
ਮਾਂ ਦਾ ਦੁੱਧ 8 ਕਿਲੋ ਸੀਗਾ। ਡਾਕਟਰ ਜਗਜੀਤ ਸਾਹਿਬ, ਡਾਕਟਰ ਨੂੰ ਵੀ ਪਤਾ ਆ, ਉਦੋਂ ਮੇਰੀ ਮੈਰਿਜ ਸੀਗੀ ਜਦੋਂ ਇਹਦੀ ਮਾਂ ਸੂਈ ਸੀਗੀ।
ਹਾਂਜੀ।
ਤੇ ਹਾਂ, ਚਾਰੇ ਥਣਾਂ ਨੂੰ ਮੈਸਟਾਈਟਸ ਆਈ ਸੀ ਉਦੋਂ, ਕਵੈਕਟਨ ਲਾਇਆ ਸੀ ਉਹਦੇ।
ਛੰਨਾ ਵਾਲੇ।
ਉਦੋਂ ਬਾਅਦ ਉਹਨੇ 8 ਕਿਲੋ ਦੁੱਧ ਤੇ ਆਈ ਉਹ ਝੋਟੀ।
ਅੱਛਾ।
ਉਦੋਂ ਇਹ ਮਾਂਗਰ ਕੱਟੀ ਆਈ ਸੀ। ਇਹ ਐਂ ਲਾ ਲਾ ਵੀ ਗਾਂ ਦੇ ਦੁੱਧ ਦੀ ਪਲੀ ਹੋਈ ਹੈ, ਇਹਨੂੰ ਮਾਂ ਦਾ ਦੁੱਧ ਵੀ ਨਹੀਂ ਪਿਆਇਆ ਸੀ ਨੇ।
ਠੀਕ ਹੈ। ਠੀਕ ਹੈ।
ਹਾਂ, ਤੇ ਇਹਨੇ ਆਪਣੇ ਕੋਲੇ ਪੀਕ ਤੇ 14 ਕਿਲੋ ਦੁੱਧ ਦਿੱਤਾ।
ਠੀਕ ਹੈ, ਮਾਂ ਦਾ 8 ਕਿਲੋ ਸੀ, ਇਹਨੇ 14 ਕਿਲੋ ਦਿੱਤਾ।
ਇਹਨੇ 14 ਕਿਲੋ ਦੁੱਧ ਦਿੱਤਾ ਬਾਈ।
ਠੀਕ ਆ। ਤੇ ਮਾਂ ਦਾ ਕਿਹੜੇ ਸੂਏ 'ਚ ਸੀਗਾ?
ਮਾਂ ਦਾ ਪਹਿਲੇ ਸੂਏ ਬਾਈ, ਪਹਿਲੇ ਸੂਏ ਸੀ।
ਅੱਛਾ, ਪਹਿਲੇ ਸੂਏ 8 ਕਿਲੋ। ਠੀਕ ਆ। ਤੇ ਇਹਨੇ ਫਿਰ ਅੱਪ ਕਿੰਨਾ ਕਰਤਾ ਹਨਾ?
ਇਹਨੇ 6 ਕਿਲੋ ਦੁੱਧ ਅੱਪ ਕਰਿਆ।
ਤਕਰੀਬਨ 6 ਕਿਲੋ ਦੁੱਧ ਅੱਪ ਕਰਤਾ ਹਨਾ।
ਚਲੋ ਆਪਾਂ ਇਹ ਮੰਨ ਸਕਦੇ ਹਾਂ ਉਹਨੂੰ ਮੈਸਟਾਈਟਸ ਆ ਗਈ ਚਾਰੇ ਥਾਨਾਂ ਨੂੰ, ਹੋ ਸਕਦਾ ਉਹ ਵੀ ਕੁਝ ਕਰਦੀ ਹੈ ਨਾ, ਤੇ ਪਰ ਇਹਨੇ ਆਪਣੇ ਕੋਲੇ 14 ਕਿਲੋ ਦੁੱਧ ਦਿੱਤਾ।
ਹਾਂ, ਠੀਕ ਹੈ। ਆ ਵੀ ਬੁੱਲ ਨੇ ਅੱਪ ਕਰਿਆ ਹੈਗਾ।
ਹਾਂ ਹਾਂ, ਬਿਲਕੁਲ ਕਰਿਆ ਬਾਈ।
ਠੀਕ ਹੈ। ਤੇ ਹੁਣ ਕੀ ਉਮੀਦ ਹੈ ਤੋਂ?
ਹੁਣ ਵੀ ਦੇਖਦੇ ਆ ਵੀਰੇ, ਇਹਦਾ ਨਾ ਅਸਲ ਵਿੱਚ 1.5 ਕੁ ਮਹੀਨੇ ਬਾਅਦ ਨਾ ਥਣ ਬੈਠ ਗਿਆ ਸੀ ਇਹਦਾ ਇੱਕ ਪਰਾਂ ਵਾਲੇ, ਹਾਂ, ਕਵੈਣੀ ਵਾਲੇ ਦੋ ਥਣਾਂ ਨੂੰ ਮੈਸਟਾਈਟਸ ਆ ਗਈ ਸੀ, ਜਿਹਦੇ ਚ ਮੂਹਰਲਾ ਥਣ ਹੈ ਜਿਹੜਾ ਉਹਦਾ ਡੈਡ ਹੀ ਹੋ ਗਿਆ ਸੀ ਤੇ ਉਹ ਦੂਜਾ ਬਚ ਗਿਆ ਸੀ, ਪਰ ਫਿਰ ਵੀ ਤਿੰਨ ਥਣਾਂ 'ਚ ਵਧੀਆ ਦੁੱਧ ਦਈ ਗਈ ਮੇਰੇ ਕੋਲ 10 10 ਕਿਲੋ ਮੰਗੂ।
ਅੱਛਾ, ਇੱਕ ਥਣ ਬੈਠ ਗਿਆ। ਅੱਛਾ, ਠੀਕ ਹੈ।
ਤੇ ਜਦੋਂ ਮੈਂ ਡਰਾਈ ਕਰੀ ਇਹ 3.5 3.75 ਕਿਲੋ ਦੁੱਧ ਤੇ ਆਪਾਂ ਡਰਾਈ ਕਰੀ ਆ ਇਹ ਤਿੰਨ ਥਣਾਂ 'ਚ।
ਅੱਛਾ, ਕਿੰਨਾ ਟਾਈਮ ਦੁੱਧ ਦੇ ਗਈ ਸੀਗੀ ਫਿਰ?
ਮੈਂ ਬਾਈ ਸਾਰੀ 2.5 ਮਹੀਨੇ ਛੱਡੀ ਆ, 1.5 ਮਹੀਨਾ ਹੋ ਗਿਆ ਮੈਨੂੰ ਦੁੱਧੋਂ ਛੱਡੀ ਨੂੰ, ਆ 25 ਦਿਨ ਰਹਿੰਦੇ ਆ ਇਹਦੇ, ਇਹ ਵਿੱਚੇ ਲਾ ਕੇ ਪੂਰੇ 2.5 ਮਹੀਨੇ ਲਾਓ।
2.5 ਮਹੀਨੇ ਛੱਡੀ ਆ। ਠੀਕ ਹੈ। ਅੱਛਾ, ਬਸ 2.5 ਕੁ ਮਹੀਨੇ ਬਣਦੇ ਆ।
ਹਾਂ
ਵੀ ਮਤਲਬ ਕਹਿਣ ਦਾ ਵੀ ਲੰਮਾ ਸਮਾਂ ਦੁੱਧ ਦੇਈ ਗਈ ਆ ਨਾ।
ਹਾਂ, ਔਰ ਇੱਕ ਗੱਲ ਹੋਰ ਬਾਈ, ਕਦੇ ਇਹਦੇ ਥੱਲੇ ਬੱਚਾ ਨਹੀਂ ਛੱਡਿਆ ਸੀ, ਕਾਪੀ ਦੀ ਮਿਲਦੀ ਸੀ, ਘਰ ਦੇ ਚੋਂਦੇ ਸੀ ਮਾਤਾ ਹੋਰੀ, ਕਦੇ ਕੋਈ ਇਹਨੇ ਐ ਨਹੀਂ ਵੀ ਲੱਤ ਚੱਕੀ ਹੋਊਗੀ ਨਾ, ਆਪਾਂ ਕਦੇ ਇਹਦੇ ਟੀਕਾ ਲਾਇਆ, ਕੋਈ ਹੱਥ ਦਾ ਨਹੀਂ, ਜਿਹੜਾ ਮਰਜ਼ੀ ਚੋਲੋ, ਜਿਹੜਾ ਮਰਜ਼ੀ ਬਾਈ।
ਠੀਕ ਹੈ। ਅੱਛਾ, ਬਿਨਾਂ ਬੱਚੇ ਤੋਂ। ਠੀਕ ਹੈ, ਨਾ ਕੋਈ ਹੱਥ ਹੁੱਥ ਦਾ ਕਰਿਆ, ਕੋਈ ਮਰਜ਼ੀ ਚੋਲੇ। ਠੀਕ ਆ, ਲੰਮਾ ਸਮਾਂ ਦੁੱਧ ਦਿੱਤਾ ਹਨਾ।
ਹਾਂ
ਤੇ ਬਾਕੀ ਊਂ ਵੀ ਠੰਡੀ ਸੀ ਲਾਉਣ, ਜਿਵੇਂ ਅਸੀਂ ਓਪਰੇ ਆ ਹਨਾ, ਇਹਨੂੰ ਕੋਈ ਚੱਕਰ ਨਹੀਂ ਹੈਗਾ ਇਦਾਂ ਹਨਾ, ਨਹੀਂ ਪਸ਼ੂ ਡਰਨ ਲੱਗ ਜਾਂਦੇ ਆ।
ਹਾਂ, ਨਾ ਉਹ ਆਪਣੇ ਸਾਰੇ ਪਸ਼ੂਆਂ ਨੂੰ ਆਈਆਂ, ਕੋਈ ਦਿੱਕਤ ਨਹੀਂ ਵੀ ਕੋਈ ਪਸ਼ੂ ਓਪਰਾ ਕਰੂਗਾ।
ਠੀਕ ਹੈ, ਠੀਕ ਹੈ। ਤੇ ਇਹਦਾ ਸੀਮਨ ਕਿਹੜਾ ਲੱਗਿਆ ਵਾ ਹੁਣ?
ਸੀਮਨ ਬਾਈ ਇਹਦੇ 43 53 ਲੱਗਿਆ ਹੋਇਆ CIRB ਦਾ ਜੀ।
CIRB ਦਾ। ਠੀਕ ਆ, ਉਹ ਸੀਮਨ ਲੱਗਿਆ ਵਾ ਇਹਦੇ।
ਹਾਂਜੀ,
ਠੀਕ ਹੈ। ਤੇ ਤੁਸੀਂ ਸੰਤੁਸ਼ਟ ਹੋ ਰਿਜ਼ਲਟ ਤੋਂ?
ਸੰਤੁਸ਼ਟ ਹਾਂ ਵੀਰੇ। ਘਰ ਦੇ ਵੀ ਕਹਿੰਦੇ ਅੱਜ ਤੱਕ ਕਦੇ ਝੋਟੀ ਨਹੀਂ ਆਪਾਂ ਸਵਾਈ ਸੀ ਘਰੇ, ਜਾਂ ਇਹਦੀ ਮਾਂ ਸਵਾਈ ਸੀ ਉਹ ਖਰਾਬ ਹੋ ਗਈ ਸੀ, ਤੇ ਜਦੋਂ ਮੈਂ ਇਹਦੇ AI ਕਰੀ, ਘਰ ਦੇ ਕਹਿੰਦੇ ਰੱਖਣੀ ਨਹੀਂ ਝੋਟੀ, ਮਾਂ ਕੁਛ ਨਹੀਂ ਹੁੰਦਾ, ਝੋਟੀ ਆਪਾਂ ਘਰੇ ਸਵਾਵਾਂਗੇ।
ਠੀਕ ਹੈ। ਹਾਂ ਹਾਂ,
ਚਲੋ ਸੁਖੀ ਸਾਂਦੀ ਸੂਈ, ਵਧੀਆ ਦੁੱਧ ਦਿੱਤਾ, ਤੇ ਘਰ ਦੇ ਕਹਿੰਦੇ ਝੋਟੀ ਵੇਚਣੀ ਨਹੀਂ ਹੈਗੀ।
ਠੀਕ ਹੈ। ਅੱਛਾ, ਵੀ ਰੱਖਣ ਹੀ ਆ।
ਹਾਂ ਆ, ਉਦੋਂ ਬਾਅਦ ਹੀ ਆ ਝੋਟੀਆਂ ਤਿਆਰ ਹੋ ਰਹੀਆਂ ਨਾਲ, ਨਹੀਂ ਮੈਂ ਝੋਟੀ ਰੱਖਦਾ ਨਹੀਂ ਹੁੰਦਾ, ਸੇਲ ਕਰ ਦਈਆਂ ਕੱਟੀਆਂ।
ਠੀਕ ਹੈ। ਵੀ ਯਾਨੀ ਕਿ ਰਿਜ਼ਲਟ ਆਪਾਂ ਨੂੰ ਵਧੀਆ ਮਿਲਿਆ ਹਨਾ।
ਹਾਂ,
ਬਾਕੀ ਦੁੱਧ ਅੱਪ ਕਰੂਗੀ ਹੁਣ ਦੂਜੇ ਸੂਏ ਦੇ ਵਿੱਚ ਵੀ ਹਨਾ, ਜਦੋਂ ਪਹਿਲੇ ਸੂਏ ਵਧੀਆ ਦੁੱਧ ਦਿੱਤਾ।
ਬਿਲਕੁਲ ਕਰਨਾ ਚਾਹੀਦਾ ਬਾਈ, ਉਮਰ ਦੇ ਹਿਸਾਬ ਨਾਲ ਇਹਨੂੰ ਕਰਨਾ ਚਾਹੀਦਾ ਦੁੱਧ।
ਸਹੀ ਗੱਲ ਆ। ਹਾਂ, ਬਾਕੀ ਛੋਟੀ ਉਮਰ 'ਚ ਹੀ ਸੂ ਰਹੀ ਹੈ ਦੂਜੇ ਸੂਏ ਵੀ ਹਨਾ।
ਹਾਂ, ਚਾਰ ਦੰਦ ਹੈ।
ਹਜੇ ਚਾਰ ਦੰਦ ਹੀ ਆ ਮੂੰਹੋਂ।
ਬਿਲਕੁਲ ਬਿਲਕੁਲ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਿੰਗ ਬਹੁਤ ਛੋਟਾ ਹੈ ਨਾ, ਜਮਾਂ ਨਾਲੋਂ ਮੁੜ ਗਿਆ।
ਹਾਂ, ਸਿੰਘ ਇਹਦਾ ਸੇਮ ਆਪਣੀ ਮਾਂ ਵਰਗਾ ਸਿੰਗ ਲੈ ਕੇ ਆਈ ਆ।
ਤੇ ਬਾਕੀ ਢਾਂਚੇ ਦੀ ਵੀ ਚੰਗੀ ਆ, ਨਾੜਾਂ ਨੂੜਾਂ ਬਹੁਤ ਆ। ਬਾਕੀ ਪਿੱਠ ਪੂੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ।
ਆਓ ਦੇਖ ਸਕਦਾ
ਤੇ ਕਿਰਾਂ ਤੁਹਾਨੂੰ ਦਿਖਾ ਦਈਏ, ਮੁੜ ਕੇ ਆਪਾਂ ਬਾਈ ਨਾਲ ਗੱਲ ਕਰਾਉਂਦੇ ਆ ਜਿਨ੍ਹਾਂ ਕੋਲ ਇਹ ਝੋਟਾ ਹੈਗਾ।
ਜਮਾ ਚਾਹ ਕਾਲੀ ਆਈ ਸੀ।
ਦੇਖੋ ਚੌੜਾਈ ਦੇਖੋ ਕਿੰਨੀ ਹੈਗੀ।
ਆ ਇਹਦੇ ਕਵੈਣੀ ਵਾਲੇ ਥਣ ਦੇਖ ਲਓ, ਤੁਹਾਨੂੰ ਛੋਟੇ ਦਿਖਾ ਰਹੀ ਹੂੰ ਪਰਾਂ ਵਾਲੇ ਦੂਜੇ ਥਣਾਂ ਨਾਲੋਂ, ਤੇ ਇਹ ਦੋ ਥਣਾਂ ਨੂੰ ਆਈ ਸੀ ਇਨਫੈਕਟਡ ਪਈ ਆ।
ਠੀਕ ਹੈ, ਹਾਂ ਹੈਗਾ ਫਰਕ ਹੈ ਨਾ।
ਮੂਹਰਲਾ ਥਣ ਵੀ ਵਿਖਾ ਦੀ, ਇਹਦਾ ਮੂਹਰਲਾ ਥਣ ਤਾਂ ਪਹਿਲਾਂ ਉੱਪਰ ਹੀ ਚੜ ਗਿਆ ਸੀ, ਪਰ ਹੁਣ ਨੀਚੇ ਲੈ ਆਈ।
ਠੀਕ ਹੈ, ਠੀਕ ਹੈ।
ਵੇਖੋ ਜੇ ਮਾਲਕ ਨੇ ਚਾਹਿਆ ਜੇ
ਔਰ ਇਹ ਸੂਏ 'ਚ ਉਮੀਦ ਆ ਵੀ ਹੋ ਵੀ ਸਕਦਾ ਸਹੀ ਹੈ ਨਾ। ਠੀਕ ਆ, ਤੇ ਢਾਂਚਾ ਬਹੁਤ ਚੰਗਾ ਦੋਸਤੋ, ਮੂਹਰੋਂ ਪਤਲੀ ਹੈਗੀ, ਬੈਕ ਸਾਈਡ ਤੋਂ ਚੜਾਈ ਬਹੁਤ ਹੈਗੀ, ਬਾਕੀ ਹੱਡਾਂ ਹੁੱਡਾਂ ਦੀ ਪੂਰੀ ਖੁੱਲੀ ਹੈਗੀ, ਮਤਲਬ ਕਿ ਪੂਰੀ ਸੋਹਣੀ ਝੋਟੀ ਹੈ।
ਸਹੀ ਹੋ ਵੀ ਸਕਦਾ।
ਮਿਲਕ ਤੇ ਬਿਊਟੀ ਆਪਾਂ ਦੋਨੇ ਚੀਜ਼ਾਂ ਹੀ ਕਹਿ ਸਕਦੇ ਆਂਗੇ, ਬਹੁਤ ਚੰਗੀ ਝੋਟੀ ਹੈਗੀ। ਤੇ ਬਾਕੀ ਆਪਾਂ ਗੱਲਬਾਤ ਕਰਾਉਣੇ ਆ ਬਾਈ ਗੁਰਤੇਜ ਪੰਨੂ ਦੇ ਨਾਲ, ਜਿਨ੍ਹਾਂ ਕੋਲੇ ਬਲੀ ਝੋਟਾ ਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਦੱਸ ਦਿਓ ਆਪਦੇ ਬਾਰੇ ਜੀ ਇੱਕ ਵਾਰੀ।
ਹਾਂਜੀ, ਆਪਾਂ ਆਪਣਾ dairy farm Pannu dairy farm Kalakh.
ਹਾਂਜੀ।
ਆਪਣੇ ਕੋਲੇ ਆ ਬੁੱਲ ਬਲੀ,
ਠੀਕ ਹੈ ਜੀ।
ਜਿਹਦੀ ਫੀਲਡ ਦੇ ਵਿੱਚ ਜਿੰਨੀਆਂ ਵੀ ਅੱਜ ਤੱਕ ਝੋਟੀਆਂ ਸੂਈਆਂ ਨੇ, ਪਹਿਲੇ ਸੂਏ ਸੂਈਆਂ ਨੇ, ਦੂਏ ਸੂਈਆਂ ਨੇ, ਕਈ ਤੀਏ ਵੀ ਸੂਣ ਵਾਲੀਆਂ ਨੇ ਜਾਂ ਸੂ ਵੀ ਪਈਆਂ, ਉਹਨਾਂ 'ਚ ਖਾਸੀਅਤ ਇਹੀ ਰਹੀ ਆ, ਜਿਵੇਂ ਇਹ ਝੋਟੀ ਦਾ ਦੱਸਿਆ ਵੀ ਲੰਮਾ ਟਾਈਮ ਦੁੱਧ ਦਿੰਦੀਆਂ ਨੇ, ਡਰਾਈ ਤੁਹਾਨੂੰ ਕਰਨੀਆਂ ਪੈਣਗੀਆਂ, ਡਰਾਈ ਨਹੀਂ ਹੁੰਦੀਆਂ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਡਰਾਈ ਲਗਭਗ ਸਾਰੀਆਂ ਹੀ ਕਰਨੀਆਂ ਪਈਆਂ ਨੇ, ਸਾਰੀਆਂ ਹੀ ਕਰਨੀਆਂ ਪੈਣਗੀਆਂ।
ਸਾਰੀਆਂ ਹੀ ਕਰਨੀਆਂ ਪੈਂਦੀਆਂ, ਲੰਮਾ ਸਮਾਂ ਦੁੱਧ ਦਿੰਦੀਆਂ ਹਨਾ, ਤੇ ਠੰਡੀਆਂ ਸੀਲ ਹਨਾ।
ਹਾਂ, ਪਈਆਂ ਨੇ ਡਰਾਈ ਕਰਨੀਆਂ, ਕੋਈ ਵੀ ਭੱਜੀ ਨਹੀਂ, ਕਿਸੇ ਨੇ ਟੀਕਾ ਨਹੀਂ ਲਵਾਇਆ ਸਾਰੇ ਸੂਏ ਦੇ ਵਿੱਚ।
ਠੀਕ ਹੈ।
ਆਪਣੇ ਘਰੇ ਇਹੋ ਜਿਹੀਆਂ ਝੋਟੀਆਂ ਨੇ ਬਲੀ ਦੀਆਂ ਜਿਹੜੀਆਂ ਅਸੀਂ 45 45 50 50 ਦੇਣੀ ਡਰਾਈ ਕੀਤੀਆਂ ਨੇ ਸੂਣ ਤੋਂ ਪਹਿਲਾਂ ਬਸ।
ਠੀਕ ਹੈ।
ਇਹ ਸੀਮਨ ਤਜਿੰਦਰ ਹੋਣੀ, ਮੈਂ ਕਹਿੰਦਾ ਤੁਸੀਂ ਪਿੰਡੋਂ ਲੈ ਕੇ ਆਏ ਸੀ ਨਾ ਜਾ ਕੇ ਆਪਣੇ, ਇਹ ਗੁਰਪ੍ਰੀਤ ਤੇ ਤਜਿੰਦਰ ਆਪਣੇ ਕੋਲੋਂ ਪਿੰਡੋਂ ਲੈ ਕੇ ਆਏ ਸੀ ਸੀਮਨ ਘਰੋਂ,
ਮੈਂ ਪਿੰਡੋਂ ਜੀ, ਮੈਂ ਤੇ ਗੁਰਪ੍ਰੀਤ ਗਏ ਪਿੰਡੋਂ।
ਠੀਕ ਹੈ, ਪਿੰਡੋਂ ਸੀਮਨ ਲੈ ਕੇ ਆਏ ਸੀਗੇ।
ਹਾਂ ਕਾਲਖ ਤੋਂ ਉੱਥੋਂ ਲੈ ਕੇ ਆਏ ਸੀ।
ਠੀਕ ਹੈ। ਤੇ ਬਲੀ ਦੀਆਂ ਝੋਟੀਆਂ ਆਮ ਜਿਵੇਂ ਵੀ ਕਿੰਨੇ ਤੋਂ ਕਿੰਨੇ ਤਾਈਂ ਗਈਆਂ ਪਹਿਲੇ ਸੂਏ?
ਪਹਿਲੇ ਸੂਏ 13 ਕਿਲੋ ਤੋਂ ਲੈ ਕੇ 18 ਕਿਲੋ ਤੋਂ ਉੱਪਰ ਤੱਕ ਦੁੱਧ ਕੱਢਿਆ ਪਹਿਲਣਾ ਝੋਟੀਆਂ ਨੇ।
ਪਹਿਲਣਾ ਝੋਟੀਆਂ ਨੇ।
ਹਾਂ,
ਠੀਕ ਹੈ। ਤੇ ਲੰਮਾ ਸਮਾਂ ਦੁੱਧ ਦਿੱਤਾ ਹਨਾ।
ਲੰਮਾ ਸਮਾਂ ਦੁੱਧ ਦਿੱਤਾ। ਕਈ ਤਾਂ ਪਹਿਲਣਾ ਜਿਹੜੀਆਂ 18 ਕਿਲੋ ਪੀਕ 18 ਕਿਲੋ ਤੋਂ ਉੱਪਰ ਦੁੱਧ ਕੱਢ ਗਈਆਂ, ਉਹ 11 ਕਿਲੋ ਤੇ ਡਰਾਈ ਹੋਈਆਂ ਨੇ।
ਹੂੰ। ਅੱਛਾ।
8 ਮਹੀਨੇ ਦੀਆਂ ਗੱਭਣਾਂ, 11 ਕਿਲੋ ਦੁੱਧ ਸੀ ਉਹਨਾਂ ਥੱਲੇ ਜਦੋਂ ਪਹਿਲਣਾ ਝੋਟੀਆਂ ਡਰਾਈ ਕਰਨੀਆਂ ਪਈਆਂ, ਦੁੱਧ ਸੁਕਾਇਆ ਉਹਨਾਂ ਦਾ ਹਰਾ ਤੂੜੀ ਪਾ ਕੇ।
ਠੀਕ ਹੈ। ਠੀਕ ਹੈ। ਔਰ ਇਹ ਵੀ ਝੋਟੇ ਦਾ ਗੁਣ ਹੀ ਇੱਕ ਤਰ੍ਹਾਂ ਦਾ ਫਿਰ ਹਨਾ।
ਹਾਂ, ਤੇ ਇਹਦੀ ਮਾਂ ਨੇ ਕਦੇ ਪੂਰੀ ਜ਼ਿੰਦਗੀ ਦੇ ਵਿੱਚ ਆਕਸੀਟੋਸਿਨ ਦਾ ਟੀਕਾ ਨਹੀਂ ਲਵਾਇਆ ਸੀ, ਦੁੱਧ ਵਾਲਾ, ਜਿਹਨੂੰ ਆਪਾਂ ਦੁੱਧ ਲਾਉਣ ਵਾਲਾ ਟੀਕਾ ਕਹਿੰਦੇ ਆ, ਨਾ ਤਾਂ ਉਹਨੇ ਲਵਾਇਆ ਸੀ, ਨਾ ਇਹਦੀਆਂ ਜਿਹੜੀਆਂ ਬੁੱਲ ਆਪਣਾ ਉਹਦੀਆਂ ਧੀਆਂ ਚਾਹੇ
ਠੀਕ ਹੈ। ਠੀਕ ਹੈ।
ਇਹਨੇ ਵੀ ਨਹੀਂ ਲਵਾਇਆ।
ਠੀਕ ਹੈ।
ਉਹਦੀਆਂ ਧੀਆਂ ਵੀ ਨਹੀਂ ਲਵਾਉਂਦੀਆਂ ਟੀਕਾ, ਸਾਰਾ ਸੂਆ ਕਦੇ ਆਏ ਨਹੀਂ ਲੋੜ ਪੈਂਦੀ ਵੀ ਆਕਸੀਟੋਸਿਨ ਵਾਲਾ ਟੀਕਾ ਭਾਲਣ ਉਹ।
ਠੀਕ ਹੈ।
ਜਾਣੀ ਠੰਡੀਆਂ ਸੀ ਲੈਣੀਆਂ ਨੇ ਵੀ ਲੱਤ ਤਾਂ ਮਾਰਨ ਦਾ ਪਤਾ ਹੀ ਨਹੀਂ ਉਹਨਾਂ ਨੂੰ, ਦੁੱਧ ਇੰਨਾ ਚੰਗਾ ਦਿੰਦੀਆਂ ਨੇ, ਕਦੇ ਹਿੱਲਦੀਆਂ ਹੀ ਨਹੀਂ।
ਠੀਕ ਹੈ। ਠੀਕ ਹੈ।
ਇਹ ਉਹਦੀ ਭੈਣ ਵੀ ਆਪਣੇ ਕੋਲੇ ਆ ਬਲੀ ਬੁੱਲ ਦੀ, ਉਹਨੇ ਵੀ ਨਹੀਂ ਲਵਾਇਆ ਕਦੇ ਵੀ ਅੱਜ ਤੱਕ, ਉਹਦੇ ਟੀਕਾ ਨਹੀਂ ਲੱਗਿਆ ਕਦੇ ਵੀ।
ਹਾਂ। ਠੀਕ ਹੈ। ਠੀਕ ਹੈ, ਸਾਰੀ ਲਾਈਨ ਹੀ ਮਤਲਬ ਇਦਾਂ ਦੀ ਆ ਹਨਾ।
ਹਾਂ, ਉਹ 42 ਦੇਣੀ ਡਰਾਈ ਹੋਈ ਆਪਣੀ ਐਗਤੀ।
ਠੀਕ ਹੈ।
ਹਾਂ,
ਸਾਰੀ ਲਾਈਨ ਦੇ ਵਿੱਚ ਹੀ ਆ ਮਤਲਬ ਹਨਾ ਗੁਣ ਆ।
ਸਾਰੀ ਲਾਈਨ ਇਸੇ ਤਰ੍ਹਾਂ ਦੀ ਆਊਗੀ।
ਬਾਕੀ ਚਾਹੀਦਾ ਵੀ ਇਸ ਤਰ੍ਹਾਂ ਹੀ ਆ ਹਨਾ।
ਹਾਂ
ਕਈ ਵਾਰੀ ਪੀਕ ਜ਼ਿਆਦਾ ਕਰ ਜਾਂਦੀਆਂ, ਮੁੜ ਕੇ ਡਾਊਨ ਵੱਜਦੀਆਂ, ਉਹਦਾ ਵੀ ਕੋਈ ਫਾਇਦਾ ਨਹੀਂ।
ਹਾਂ, ਦੁੱਧੋਂ ਛੇਤੀ ਸੁੱਕ ਜਾਂਦੀਆਂ ਨੇ।
ਦੁੱਧ ਭਾਵੇਂ ਕਿੱਲੋ 2 ਕਿੱਲੋ ਘੱਟ ਹੋਵੇ ਹਨਾ, ਪਰ ਲੰਮਾ ਸਮਾਂ ਦੇਵੇ।
ਹਾਂ ਹਾਂ, ਲੰਮਾ ਸਮਾਂ ਦੇਣ ਵਾਲੀਆਂ ਹੋਣ ਬਸ।
ਹੂੰ, ਸਹੀ ਗੱਲ ਆ।
ਜੇ ਜਿੰਨਾ ਘਰਾਂ ਦੇ ਵਿੱਚ ਬਲੀ ਦੀਆਂ ਝੋਟੀਆਂ ਆਈਆਂ ਨੇ, ਵੇਚਣ ਨੂੰ ਹੀ ਨਹੀਂ ਤਿਆਰ ਕੋਈ।
ਹਾਂ,
ਜਿਹਨੇ ਇੱਕ ਸੂਆ ਚੋਲੀ ਨਾ, ਉਹ ਕਹਿੰਦਾ ਇਹ ਨਹੀਂ ਵੇਚਣੀ ਬਸ।
ਸਹੀ ਗੱਲ ਆ। ਹੂੰ, ਸਹੀ ਗੱਲ ਆ।
ਹਾਂ ਹਾਂ,
ਆ ਗੁਣ ਚੰਗੇ ਆਉਂਦੇ ਆ ਨਾ ਹਨਾ, ਇਹ ਜ਼ਰੂਰੀ ਹੈ।
ਹੂੰ,
ਸਹੀ ਗੱਲ ਆ।
ਬਾਕੀ ਹੋਰ ਕੋਈ ਗੱਲਬਾਤ ਬਾਈ?
ਹੋਰ ਬਸ ਆਪਾਂ ਓਰੀਜਨਲ ਕੰਮ ਕਰਦੇ ਆਂ, ਬਰੀਡ ਤੇ ਕੰਮ ਕਰਦੇ ਆਂ, ਇੱਕ ਨੰਬਰ ਦਾ ਕੰਮ ਕਰਦੇ ਆਂ, ਖੁਦ ਸੀਮਨ ਦਿੰਦੇ ਆ ਪੰਜਾਬ ਦੇ ਵਿੱਚ ਸਾਰੇ।
ਠੀਕ ਹੈ ਜੀ। ਸੀਮਨ ਆਪਣੇ ਕੋਲੇ ਹੁੰਦਾ ਹੈ ਨਾ?
ਸੀਮਨ ਹਾਂ, ਹਰ ਟਾਈਮ ਆਪਣੇ ਕੋਲ ਅਵੇਲੇਬਲ ਹੈਗਾ ਸੀਮਨ।
ਠੀਕ ਹੈ। ਇੱਕ ਵਾਰੀ ਮਾੜਾ ਜਿਹਾ ਬਲੀ ਦਾ ਰਿਕਾਰਡ ਦੱਸ ਦਿਓ ਕਿ ਕੋਈ ਨਵਾਂ ਦੇਂਦਾ ਨਾ।
ਜਿਹੜਾ ਬਲੀ ਦਾ ਰਿਕਾਰਡ ਆ, ਬਲੀ ਦੀ ਮਾਂ ਦਾ ਦੁੱਧ ਸੀਗਾ 25 ਕਿਲੋ ਤੋਂ ਪਲੱਸ ਚੋਇਆ ਆਪਾਂ ਆਪਦੇ ਹੱਥੀਂ, ਆਪ ਚੋਇਆ।
ਆਪ ਚੋਇਆ। ਠੀਕ ਹੈ।
ਬਲੀ ਦੀ ਦਾਦੀ ਦਾ ਵੀ ਆਪਾਂ 23 23.5 ਕਿਲੋ ਦੁੱਧ ਚੋਇਆ।
ਠੀਕ ਹੈ।
ਬਲੀ ਦੀ ਜਿਹੜੀ ਦਾਦੀ ਸੀਗੀ, ਉਹ ਆਪਾਂ 12 13 ਕਿਲੋ ਦੁੱਧ ਤੇ ਡਰਾਈ ਕਰਦੇ ਰਹੇ ਆ ਉਹਨੂੰ 8 ਮਹੀਨੇ ਚੋ ਕੇ।
ਠੀਕ ਹੈ। ਠੀਕ ਹੈ।
ਜਦੋਂ 8 ਮਹੀਨੇ ਦੀ ਗੱਭਣ ਹੋ ਜਾਂਦੀ ਸੀ, ਉਸ ਤੋਂ ਬਾਅਦ ਡਰਾਈ ਕਰਦੇ ਸੀ ਉਹਨੂੰ 12 13 ਕਿਲੋ ਤੇ।
ਠੀਕ ਹੈ।
ਬਲੀ ਦੀ ਜਿਹੜੀ ਮਾਂ ਸੀਗੀ, ਉਹ 14 ਕਿਲੋ ਤੱਕ ਆਪਾਂ ਡਰਾਈ ਕਰਦੇ ਰਹੇ ਹਾਂ। ਜਿਸ ਟਾਈਮ ਉਹਨੂੰ ਡਰਾਈ ਕਰਦੇ ਸੀ, ਇੱਕ ਬਾਲਟੀ 'ਚ ਦੁੱਧ ਨਹੀਂ ਆਉਂਦਾ ਜੀ, ਇਹ ਡੰਗ ਭੰਨ ਦਿੰਦੇ ਸੀ ਉਹਦਾ।
ਠੀਕ ਹੈ। ਤੇ ਇਹ ਬਲੀ ਆਪਣੇ ਘਰੇ ਹੀ ਪੈਦਾ ਹੋਇਆ ਸੀ ਫਿਰ, ਹਨਾ?
ਬਲੀ ਆਪਣੇ ਘਰੇ ਪੈਦਾ ਹੋਇਆ ਸੀ।
ਠੀਕ ਹੈ।
ਬਲੀ ਦੀ ਮਾਂ ਆਪਾਂ ਖਰੀਦ ਕੇ ਲਿਆਂਦੀ ਸੀ, ਬਲੀ ਦੀ ਦਾਦੀ ਖਰੀਦ ਕੇ ਲਿਆਂਦੀ ਸੀ।
ਠੀਕ ਹੈ।
2004 ਤੋਂ ਲੈ ਕੇ 7 ਤੱਕ ਆਪਾਂ 8 9 ਪਸ਼ੂ, 8 ਕੁ ਪਸ਼ੂ ਲਏ ਸੀਗੇ ਬਰੀਡਿੰਗ ਲਈ।
ਠੀਕ ਹੈ। ਠੀਕ ਹੈ।
ਦੁੱਧ ਲਈ ਨਹੀਂ ਲਏ ਸੀ ਆਪਾਂ ਵੀ ਇਹ ਚੋ ਕੇ ਦੁੱਧ ਡੈਰੀ ਤੇ ਪਾਵਾਂਗੇ, ਆਪਾਂ ਬਰੀਡਿੰਗ ਲਈ ਵੀ ਜਾਨਵਰ ਲਏ ਸੀਗੇ।
ਠੀਕ ਹੈ, ਬਰੀਡਿੰਗ ਲਈ ਲਏ ਸੀ।
ਕੁਛ ਘਰ ਦੇ ਚੰਗੇ ਸੀਗੇ, ਕੁਛ ਬਰੀਡਿੰਗ ਲਈ ਲੈ ਲਈਆਂ 6 7 7 ਮੱਝਾਂ, 8 ਮੱਝਾਂ।
ਠੀਕ। ਹਾਂ।
ਉਹਦੇ ਚੋਂ ਦੋ ਮੱਝਾਂ ਦੀ ਬਰੀਡਿੰਗ ਕੀਤੀ ਚੁਣ ਕੇ, ਜਿਨ੍ਹਾਂ ਦੇ ਵਿੱਚੋਂ ਬੁੱਲ ਲਏ ਆਪਾਂ।
ਠੀਕ ਹੈ। ਠੀਕ ਹੈ। ਠੀਕ ਹੈ।
ਬਾਕੀਆਂ ਮੱਝਾਂ ਚੋਂ ਤਾਂ ਫੀਮੇਲਾਂ ਆਈਆਂ, ਕੱਟੀਆਂ ਆਈਆਂ, ਇਹਨਾਂ ਦੋਨਾਂ ਮੱਝਾਂ ਦੇ ਵਿੱਚੋਂ ਬੁੱਲ ਲਏ ਆ।
ਹੂੰ ਹੂੰ। ਠੀਕ ਹੈ, ਇਹਨਾਂ 'ਚ ਬੁੱਲ ਲਏ ਆਪਾਂ ਮੁੜ ਕੇ ਘਰੇ ਆਪਾਂ।
ਹਾਂ, ਇੱਕ ਮੱਝ ਹੋਰ ਸੀਗੀ ਆਪਣੇ ਕੋਲੇ, 22 22.5 ਕਿਲੋ ਦੁੱਧ ਸੀ, ਉਹਦਾ ਵੀ ਇੱਕ ਬੁੱਲ ਰੱਖਿਆ ਸੀ ਆਪਾਂ ਇਸ ਤੋਂ ਪਹਿਲਾਂ।
ਹੂੰ। ਠੀਕ ਆ, ਆਪਾਂ ਘਰੇ ਤਿਆਰ ਕਰੇ।
ਹਾਂ, ਘਰੇ ਤਿਆਰ ਕੀਤਾ।
ਠੀਕ ਹੈ। ਤੇ ਬਲੀ ਦਾ ਫਾਦਰ ਸਾਈਡ, ਪਿਓ ਸਾਈਡ ਪਤਾ ਕੋਈ?
ਹਾਂ, ਬਲੀ ਦਾ ਫਾਦਰ ਆਪਣੇ ਘਰੇ ਜੰਮਿਆ ਸੀ, ਉਹਦੀ ਮਾਂ ਦੇ ਟੀਕਾ ਖੁਦ ਲਵਾਇਆ ਸੀ ਆਪਾਂ, ਤੇ ਉਹਦਾ 4000 ਪਲੱਸ ਦਾ ਰਿਕਾਰਡ ਸੀਗਾ ਇਹਦੇ ਬਲੀ ਦੇ ਪਿਓ ਦੇ ਪਿਓ ਦਾ।
ਅੱਛਾ, ਉਹ ਵੀ ਘਰੇ ਹੀ ਜੰਮਿਆ ਸੀ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂ, ਪਟਿਆਲੇ ਜਿਹੜੀ ਸੀਮਨ ਬੈਂਕ ਸੀਗੀ, ਇੱਥੇ ਦਾ ਪੀਟੀ ਬੁੱਲ ਸੀ ਉਹ।
ਹੂੰ। ਠੀਕ ਹੈ।
ਤੋਂ ਉਹ ਪੀਟੀ ਬੁੱਲ ਦਾ ਹੀ ਸੀਮਨ ਇਹਦੀ ਬਲੀ ਦੀ ਦਾਦੀ ਦੇ ਲੱਗਿਆ ਸੀ।
ਲੱਗਿਆ ਸੀ। ਠੀਕ ਹੈ।
ਹਾਂ,
ਠੀਕ ਹੈ ਬਾਈ, ਜਾਣਕਾਰੀ ਦੇਣ ਲਈ ਧੰਨਵਾਦ। ਇੱਕ ਵਾਰੀ ਆਪਦਾ ਨੰਬਰ ਬੋਲ ਦਿਓ।
ਨੰਬਰ ਆਪਣਾ WhatsApp ਵਾਲਾ ਨੰਬਰ ਹੈਗਾ 6280704940, 6280704940।
ਦੁਬਾਰੇ ਬੋਲ ਦਿਓ। ਠੀਕ ਹੈ ਜੀ।
ਤੇ ਦੂਜਾ ਆਪਣਾ ਜਿਹੜਾ Facebook ਵਾਲਾ ਨੰਬਰ ਆ ਜਾਂ ਆਮ ਫੋਨ ਵਾਲਾ ਨੰਬਰ ਆ, ਉਹ ਹੈਗਾ 98557 14711।
ਠੀਕ ਹੈ ਬਾਈ, ਧੰਨਵਾਦ।
ਓਕੇ, ਸਾਰਿਆਂ ਦਾ ਧੰਨਵਾਦ ਜੀ।
ਤੇ ਦੋਸਤੋ, ਝੋਟੀ ਕਿਵੇਂ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ। ਤੇ ਬਾਕੀ ਜੇ ਸੀਮਨ ਚਾਹੀਦਾ ਗਾ ਜਾਂ ਕੋਈ ਪਸ਼ੂਆਂ ਸੰਬੰਧਿਤ ਕੋਈ ਵੀ ਦਿੱਕਤ ਆ, ਕੋਈ ਜਾਣਕਾਰੀ ਲੈਣੀ ਆ, ਤੇ ਤਾਂ ਵੀ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ।